ਦੋਸਤੋ, ਆਹ ਅਸੀਂ ਨਾ ਗੁਜ਼ਰ ਰਹੇ ਸੀਗੇ ਡੇਰਾ ਬਾਬਾ ਨਾਨਕ ਤੋਂ ਬਟਾਲੇ ਵਾਲੇ ਰੋਡ 'ਤੇ, ਅਤੇ ਉਹ ਰੋਡ ਦੇ ਉੱਤੇ ਨਾ ਆਹ ਬਜ਼ੁਰਗ ਨੇ ਆਪਣੇ ਡੰਗਰ ਬੰਨੇ ਅਤੇ ਇਹਨਾਂ ਨਾਲ ਜਿਹੜੀ ਗੱਲਬਾਤ ਕੀਤੀ ਆ, ਮਤਲਬ ਇਹ ਕਹਿੰਦੇ ਸਾਨੂੰ ਸਰਕਾਰ ਤੋਂ ਕੋਈ ਆਸ ਨਹੀਂ ਆ, ਸਰਕਾਰ ਦੇ ਨੁਮਾਇੰਦੇ ਆਉਂਦੇ ਆ, ਦੂਰੋਂ ਹੱਥ ਹਿਲਾ ਕੇ ਚਲੇ ਜਾਂਦੇ ਆ ਅਤੇ ਭਗਵੰਤ ਮਾਨ ਦਾ ਹੈਲੀਕਾਪਟਰ ਆਉਂਦਾ ਵਾ, ਉਹ ਵੀ ਉੱਤੇ ਉੱਤੇ ਘੁੰਮ ਕੇ ਚਲ ਜਾਂਦਾ ਅਤੇ ਕਹਿੰਦੇ ਵੀ ਰੋਡ 'ਤੇ ਬੈਠੇ ਆ, ਕੀ ਗੱਲ ਉਹਨੂੰ ਉੱਤੋਂ ਲੱਭਦਾ ਨਹੀਂ ਕਿ ਲੋਕਾਂ ਨਾਲ ਕੀ ਬਣ ਰਿਹਾ, ਪਰ ਸਰਕਾਰ ਦਾ ਕਹਿੰਦੇ ਕੋਈ ਵੀ ਨੁਮਾਇੰਦਾ ਜਿਹੜਾ ਮਦਦ ਲੈ ਕੇ ਨਹੀਂ ਪਹੁੰਚਿਆ।
Audio Jungle.
Baba ji ਕਿੰਨ ਬਾਬਾ ਜੀ ਕਿੰਨੇ ਕੁ ਦਿਨਾਂ ਦੇ ਆ ਇੱਥੇ ਡੰਗਰ ਅਹ, ਸੜਕ ਤੇ?
ਹੋ ਗਏ ਪੰਜ ਚਾਰ ਦਿਨ।
ਆਇਆ ਕੋਈ ਸਰਕਾਰ ਦਾ ਬੰਦਾ ਸਾਰ ਲੈਣ?
ਸਰਕਾਰ ਦਾ ਕਹਿੰਦੇ ਹੁਣ ਵੋਟਾਂ ਲੈਣ ਆਉਣਾ ਜਦੋਂ ਕਿਸੇ ਨਹੀਂ ਆਉਣਾ।
ਵੋਟਾਂ ਲੈਣ ਆਉਂਦੇ, ਕੋਈ ਨਹੀਂ ਬਾਤ।
ਨਹੀਂ, ਸੜਕ ਦੇ ਉੱਤੇ ਤੁਸੀਂ ਖਲੋਤੇ ਹੋ, ਵੇਖੋ ਅਸੀਂ ਲੰਘਣ ਡਿਆ, ਸਾਨੂੰ ਤਰਸ ਆਇਆ ਵੀ ਅਸੀਂ ਖਿਲਾਰ ਕੇ ਪੁੱਛੀਏ ਬਜ਼ੁਰਗਾਂ ਨੂੰ, ਕੋਈ ਸਰਕਾਰ ਦਾ ਨ- ਹਾਂ
ਹਾਂਜੀ। ਵੇਖੋ ਜੀ, ਆਏ ਆਉਂਦੇ ਨੇ, ਉੱਥੇ ਸੜਕ ਤੇ ਖਲੋ ਗਏ, ਤੁਹਾਡਾ ਕਰਨੇ ਆ, ਕਰਨਾ ਕੀ ਹੈ?
ਹਾਂ
ਹੁਣ ਝੋਨੇ ਦਾ ਤਾਂ ਇੱਕ ਦਾਣਾ ਨਹੀਂ ਹੋਣਾ।
ਨਹੀਂ ਹੋਣਾ।
ਨਹੀਂ ਹੋਣਾ, ਨਹੀਂ ਹੋਣਾ। ਬਿਲਕੁਲ।
ਆਸ ਹੈ ਸਰਕਾਰ ਤੋਂ?
ਕੀ ਆਸ ਹੈ? ਆਸ ਤੇ ਉਦਣ ਹੋਏਗੀ ਜਦੋਂ ਪਟਵਾਰੀ ਹਿੱਸਾ ਮੰਗਣਗੇ।
ਕੁਛ ਨਹੀਂ ਹੋਣਾ ਉਹਨਾਂ ਗਰਦੌਰੀਆਂ ਗਰਦੂਰੀਆਂ ਲੈ ਕੇ ਚੱਲ ਜਾਣਾ।
ਕੱਖ ਨਹੀਂ ਦੇਣਾ ਜੀ।
ਨਹੀਂ ਉੱਦਾਂ ਚਲੋ ਆ ਹੁਣ ਜਿੱਦਾਂ ਤੁਹਾਡੇ ਪਸ਼ੂ ਆ, ਇਹਨਾਂ ਨੂੰ ਕੋਈ ਤੂੜੀ ਦਾ ਡੱਬਾ ਮਿਲਦਾ?
ਉਹ ਤੂੜੀ ਕੋਈ ਨਹੀਂ ਸਰਕਾਰ ਨੇ ਘੱਲੀ।
ਉਹ ਕੋਈ ਆਪਣੇ ਭੈਣ ਭਰਾ ਜਿਹੜੇ ਉਹ ਹੀ
ਉਹ ਘੱਲਣ ਦੇ, ਉਹ ਘੱਲਣ ਆਉਂਦੇ ਆਉਂਦੇ ਬੜੀ ਟਰਾਲੀ ਆਉਂਦੀ ਹੈ ਤੂੜੀ ਲੈ ਕੇ।
ਆਉਂਦੇ ਉਤਰਾ ਮਦਦ ਲੈ ਕੇ।
ਅੱਛਾ, ਪਰ ਸਰਕਾਰ ਦਾ ਕੋਈ ਨਹੀਂ।
ਸਰਕਾਰ ਦਾ ਨਹੀਂ ਕੋਈ। ਅਸੀਂ ਤਾਂ ਦੁਖੀ ਹੋ ਗਏ ਆ। ਸਾਨੂੰ ਜਿਹੜਾ ਹਾਈ ਰੋਡ ਸਰਕਾਰ ਨੇ ਬੰਦ ਦਿੱਤਾ ਨਾ, ਇਹ ਸਾਨੂੰ ਲਿਖੇ ਬਚ ਗਿਆ, ਨਹੀਂ ਤੇ ਪਾਣੀ ਹੁਣ ਇੱਥੋਂ ਲੱਥ ਜਾਣਾ।
ਹੂੰ
ਹਾਈਵੇ
ਆ ਜਿਹੜਾ
ਉੱਚਾ ਵਾ ਨਾ ਬੇਂਤ।
ਉੱਚਾ। ਹਾਂ।
ਇਹ ਛੇ ਫੁੱਟ ਪਾਣੀ ਆ ਇੱਧਰ।
ਨਹੀਂ, ਭਗਵੰਤ ਮਾਨ ਤੇ ਕਹਿੰਦਾ ਮੈਂ ਹੈਲੀਕਾਪਟਰ ਦੇਤਾ, ਮੈਨੂੰ ਉੱਤੋਂ ਸਭ ਕੁਝ ਲੱਭਤਾ।
ਤੇ ਦੇਤਾ ਤੇ ਉੱਤੇ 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 ਘੁੰਮ ਕੇ ਚਲੇ ਗਿਆ ਵਾ। ਉੱਤੇ ਉੱਤੇ ਘੁੰਮ ਕੇ ਚਲੇ ਗਿਆ, ਥੱਲੇ ਤੇ ਨਹੀਂ ਲਾਇਆ।
ਨਹੀਂ ਕੋਈ ਸੁੱਟਿਆ ਥੱਲੇ ਕੋਈ ਚੀਜ਼?
ਕੱਖ ਵੀ ਨਹੀਂ। ਅਸੀਂ ਆਹ ਰੋਡ ਤੇ ਬੈਠੇ, ਪਤਾ ਤਾਂ ਸਾਨੂੰ ਹੈਗਾ ਨਾ ਵੀ ਅਸੀਂ ਇੱਥੇ ਬੈਠੇ।